ਜਦੋਂ ਆਪਣੇ ਆਪ ਨੂੰ ਪੰਥਕ ਕਹਾਉਣ ਵਾਲੇ ਤੇ ਸਿੱਖੀ ਦੇ ਲੰਬੜਦਾਰ ਕਹਾਉਣ ਵਾਲੇ ਪੱਤਰਕਾਰ ਗਾਲਾਂ ਦੇ ਉੱਤੇ ਉਤਰ ਆਉਣ, ਤਾਂ ਕਿਤੇ ਨਾ ਕਿਤੇ ਮਾਮਲਾ ਜਿਹੜਾ ਉਹ ਗੰਭੀਰ ਹੋ ਜਾਂਦਾ ਤੇ ਕਿਤੇ ਨਾ ਕਿਤੇ ਇਹ ਵੀ ਲੱਗਦਾ ਹੋਗਾ ਕਿ ਸ਼ਾਇਦ ਉਹਨਾਂ ਦੀ ਕਿਸੇ ਨਾ ਕਿਸੇ ਦੁੱਖ ਦੀ ਰਗ ਦੇ ਉੱਤੇ ਜਿਹੜਾ ਕਿਸੇ ਵਿਅਕਤੀ ਨੇ ਉਂਗਲ ਧਰਤੀ ਹੋਵੇ। ਇਸ ਕਰਕੇ ਆਪ ਮੁਹਾਰੇ ਆ ਜਿਹੜਾ ਸੋਸ਼ਲ ਮੀਡੀਆ ਹੈਂਡਲਾਂ ਦੇ ਉੱਤੋਂ ਆ ਜਿਹੜਾ ਕਈ ਵਾਰ ਪੱਤਰਕਾਰ ਇੰਨੇ ਫਰਸਟ੍ਰੇਟ ਹੋ ਜਾਂਦੇ ਆ ਕਿ ਗਾਲਾਂ ਦੇ ਉੱਤੇ ਉਤਰ ਆਉਂਦੇ ਹੈਗੇ ਆ। ਮੰਨੇ ਪਰਮੰਨੇ ਪੰਥਕ ਪੱਤਰਕਾਰ ਸਿਮਰਨਜੋਤ ਸਿੰਘ ਮੱਕੜ, ਉਹ ਵੀ ਆ ਜਿਹੜੇ ਇਸ ਟਾਈਮ ਗਾਲਾਂ ਦੇ ਉੱਤੇ ਉਤਰੇ ਹੋਏ ਆ। ਸੋਸ਼ਲ ਮੀਡੀਆ ਦੇ ਉੱਤੇ ਆ ਜਿਹੜਾ ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਸੀਗੀ, ਜਿਸ ਦੇ ਵਿੱਚ ਉਹ ਲਿਖਦੇ ਆ ਕਿ ਮੇਰਾ ਵਿਆਹ ਅੱਠ ਸਾਲ ਪਹਿਲਾਂ ਸਤਾਈ ਜਨਵਰੀ ਨੂੰ ਹੋਇਆ ਸੀ, ਪਰ ਅੱਜ ਵੀ ਕਈ ਦੀਵਾਨੇ ਮੈਨੂੰ ਆਪਦੀ ਭੈਣ ਦਾ ਰਿਸ਼ਤਾ ਪੋਸਟਾਂ ਜ਼ਰੀਏ ਭੇਜਦੇ ਰਹਿੰਦੇ ਆ। ਵਧਾਈ ਦਿਓ, ਤੁਹਾਡੀ ਭੈਣ ਅਤੇ ਜੀਜਾ ਜੀ ਦੀ ਵਿਆਹ ਦੀ ਵਰ੍ਹੇਗੰਢ ਆ ਤੇ ਸਤਾਈ ਜਨਵਰੀ ਨੂੰ, ਮਤਲਬ ਅੱਜ, ਹੇਠਾਂ ਦੀਵਾਨੇ ਲਿਖਿਆ ਹੋਇਆ। ਤਾਂ ਇਹ ਵੀ ਕਿਹਾ ਜਾ ਸਕਦਾ ਕਿ ਇਹ ਪੋਸਟ ਆ ਜਿਹੜੀ ਉਹ ਸਿਮਰਨਜੋਤ ਸਿੰਘ ਮੱਕੜ ਦੁਆਰਾ ਲਿਖੀ ਨਹੀਂ ਗਈਗੀ ਜਾਂ A I ਦੀ ਬਣਾਈ ਹੋਈ ਆ। ਅਸੀਂ ਵੀ ਇਸ ਦੇ ਬਾਰੇ ਜਿਹੜੀ ਪੂਰਨ ਤੌਰ ਦੇ ਉੱਤੇ ਕੋਈ ਪੁਸ਼ਟੀ ਆ ਜਿਹੜੀ ਉਹ ਨਹੀਂ ਕਰਦੇਗੇ। ਪਰ ਗੱਲ ਇਹ ਵੀ ਹੈਗੀ ਆ ਨਾਲ ਲੱਗਮੀ ਕਿ ਅੱਜ ਵੀ ਆ ਜਿਹੜਾ ਇੱਕ ਪੋਸਟ ਸਿਮਰਨਜੋਤ ਸਿੰਘ ਮੱਕੜ ਉਹਨਾਂ ਦੀ ਵਾਲ ਦੇ ਉੱਤੇ ਦੇਖੀ ਜਾ ਸਕਦੀ ਹੈ, ਜਿਸ ਦੇ ਵਿੱਚ ਉਹ ਲਿਖਦੇ ਆ ਕਿ ਰਤਨ ਧਾਲੀਵਾਲ ਦੇ ਕਹਿਣ ਤੇ ਪੋਸਟ ਡਿਲੀਟ ਕਰ ਦਿੱਤੀ ਹੈ, ਕਿਉਂ ਪਾਈ ਅਤੇ ਆਪਣੇ ਆਪ ਨੂੰ ਲੋਕ ਪੱਖੀ ਕਹਿਣ ਵਾਲੇ ਦੂਜਿਆਂ ਦੀ ਕਿਰਦਾਰਕੁਸ਼ੀ ਕਰਦੇ ਆ। ਇਸ ਦਾ ਜਵਾਬ ਜਲਦ ਹੀ ਵੀਡੀਓ ਦੇ ਜ਼ਰੀਏ ਜਿਹੜਾ ਦੇਵਾਂਗਾ। ਸ਼ਰਮ ਆਉਣੀ ਚਾਹੀਦੀ ਆ, ਬਿਨਾਂ ਸਬੂਤ ਕਿਸੇ ਬਾਰੇ ਲਿਖਦੇ ਆ ਇਹ ਘਟੀਆ ਲੋਕ। ਸੋ ਤੁਹਾਨੂੰ ਦੱਸ ਦਈਏ ਕਿ ਦੀਵਾਨਾ ਜਿਹੜਾ ਇਹ ਵਰਿੰਦਰ ਦੀਵਾਨੇ ਨੂੰ ਆ ਜਿਹੜਾ ਸਿਮਰਨਜੋਤ ਸਿੰਘ ਮੱਕੜ ਉਹਨਾਂ ਨੇ ਗਾਲ ਕੱਢੀ ਹੋਈ ਆ। ਇਹ ਵਰਿੰਦਰ ਦੀਵਾਨਾ ਜਿਹੜਾ ਉਹ ਸਰਕਾਰੀ ਮੁਲਾਜ਼ਮ ਵੀ ਨੇ ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਦੀਵਾਨਾ ਗਰਾਊਂਡ ਵੀ ਚਲਾਉਂਦੇ ਨੇ, ਇਸ ਤੋਂ ਇਲਾਵਾ ਦੀਵਾਨਾ ਲਾਇਬ੍ਰੇਰੀ ਵੀ ਚਲਾਉਂਦੇ ਨੇ। ਇਸ ਤੋਂ ਬਿਨਾਂ ਜਿਹੜਾ ਸ਼ਹੀਦ ਭਗਤ ਸਿੰਘ ਦੇ ਨਾਮ ਦੇ ਉੱਤੇ ਉਹਨਾਂ ਨੇ ਇੱਕ ਆਪਣਾ ਜਿਹੜਾ ਬੁੱਕ ਸ਼ਾਪ ਉਹ ਖੋਲ੍ਹਿਆ ਹੋਇਆ ਤੇ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜਾ ਕਿਤਾਬਾਂ ਦੀ ਜਿਹੜੀ ਵਿਕਰੀ ਵੀ ਕਰਦੇ ਹੈਗੇ ਆ। ਸੋ ਵਰਿੰਦਰ ਦੀਵਾਨਾ ਨੂੰ ਆ ਜਿਹੜੀ ਇਹ ਗਾਲ ਆ ਜਿਹੜੀ ਉਹ ਕੱਢੀ ਗਈ ਆ। ਤਾਂ ਤੁਹਾਨੂੰ ਦੱਸ ਦਈਏ ਕਿ ਹਜੇ ਕੱਲ੍ਹ ਪਰਸੋਂ ਹੀ ਆ ਜਿਹੜਾ ਬਠਿੰਡੇ ਵੱਡਾ ਇਕੱਠ ਆ ਜਿਹੜਾ ਉਹ ਪੱਤਰਕਾਰ ਭਾਈਚਾਰੇ ਦੇ ਹੱਕ ਦੇ ਵਿੱਚ ਆ ਜਿਹੜਾ ਉਹ ਸਾਨੂੰ ਦੇਖਣ ਨੂੰ ਮਿਲਿਆ ਸੀਗਾ। ਤਾਂ ਜਦੋਂ ਉਸ ਪੱਤਰਕਾਰ ਭਾਈਚਾਰੇ ਦੇ ਪੱਖ ਦੇ ਵਿੱਚ ਸਾਰਾ ਮੀਡੀਆ ਉੱਥੇ ਹਾਜ਼ਰ ਹੋਇਆ, ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਪਹੁੰਚੇ, ਕਿਉਂਕਿ ਪਿਛਲੇ ਦਿਨੀਂ ਆ ਜਿਹੜਾ ਪੱਤਰਕਾਰ ਤੇ ਐਕਟਿਵਿਸਟਾਂ ਦੇ ਉੱਤੇ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਆ ਜਿਹੜਾ ਜਹਾਜ਼ ਸੰਬੰਧੀ ਸਵਾਲ ਕਰਨ ਦੇ ਉੱਤੇ ਉਹਨਾਂ ਦੇ ਉੱਤੇ ਪਰਚਾ ਪਾ ਦਿੱਤਾ ਸੀ, ਇਸ ਕਰਕੇ ਉਹ ਇਕੱਠ ਆ ਜਿਹੜਾ ਰੱਖਿਆ ਗਿਆ ਸੀ। ਪਰ ਉਸ ਇਕੱਠ ਦੇ ਵਿੱਚ ਜਿਹੜਾ ਕੁਛ ਕੁ ਚੈਨਲਾਂ ਨੂੰ ਆ ਜਿਹੜਾ ਕੁਛ ਕੁ ਪੋਸਟਰ ਆ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਏ, ਜਿਸ ਦੇ ਵਿੱਚ ਉਹਨਾਂ ਨੂੰ ਆ ਜਿਹੜਾ ਕੌਲੀ ਚੱਟ ਪੱਤਰਕਾਰ ਆ ਜਿਹੜਾ ਉਹ ਆਖਿਆ ਗਿਆ ਸੀ। ਤਾਂ ਉਸ ਉਹਨਾਂ ਹੀ ਪੱਤਰਕਾਰਾਂ ਦੇ ਵਿੱਚ ਆ ਜਿਹੜਾ ਸਿਮਰਨਜੋਤ ਸਿੰਘ ਮੱਕੜ ਦਾ ਵੀ ਨਾਮ ਆ ਜਿਹੜਾ ਉਹ ਲਿਆ ਗਿਆ। ਇਸ ਤੋਂ ਇਲਾਵਾ ਜਿਹੜਾ ਪ੍ਰੋ ਪੰਜਾਬ ਤੇ ਸਪੋਕਸਮੈਨ ਹੋਰ ਕਈ ਚੈਨਲ ਆ ਜਿਹੜੇ ਉਹਨਾਂ ਬਾਰੇ ਆ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਪੋਸਟਰ ਆ ਜਿਹੜਾ ਘੁੰਮ ਰਿਹਾ ਸੀਗਾ। ਤਾਂ ਇਸ ਦੇ ਸੰਬੰਧ ਦੇ ਵਿੱਚ ਆ ਜਿਹੜਾ ਵਰਿੰਦਰ ਦੀਵਾਨੇ ਨੇ ਵੀ ਜਿਹੜੀ ਆਪਣੀ ਇੱਕ ਪੋਸਟ ਸੋਸ਼ਲ ਮੀਡੀਆ ਅਕਾਊਂਟ ਤੋਂ ਸਾਂਝੀ ਕੀਤੀ ਸੀਗੀ, ਜਿਸ ਦੇ ਵਿੱਚ ਉਹ ਲਿਖਦੇ ਆ ਕਿ ਸਰਕਾਰੀ ਏਡਡ ਮੀਡੀਆ ਬਨਾਮ ਲੋਕ ਪੱਖੀ ਮੀਡੀਆ। ਪਿਛਲੇ ਦਿਨੀਂ ਬਠਿੰਡਾ ਵਿੱਚ ਪ੍ਰੈਸ ਦੀ ਆਜ਼ਾਦੀ ਬਹਾਲ ਕਰੋ ਐਕਸ਼ਨ ਕਮੇਟੀ ਦੇ ਸੱਦੇ ਤੇ ਪੱਤਰਕਾਰਾਂ, ਜਨਤਕ ਜਮਹੂਰੀ ਜਥੇਬੰਦੀਆਂ ਦਾ ਵਿਸ਼ਾਲ ਇਕੱਠ ਹੋਇਆ। ਪੰਜਾਬ ਸਰਕਾਰ ਵੱਲੋਂ ਪੱਤਰਕਾਰਾਂ ਤੇ ਪਰਚੇ ਦਰਜ ਕਰਨ, ਚੈਨਲ ਬੰਦ ਕਰਨ ਦੀ ਜ਼ੁਬਾਨਬੰਦੀ ਖਿਲਾਫ ਇਹ ਵੱਡਾ ਇਤਿਹਾਸਕ ਇਕੱਠ ਹੋ ਨਿਬੜਿਆ। ਇਸ ਨਾਲ ਕਿਸਾਨ ਅੰਦੋਲਨ ਵਾਂਗ ਪੱਤਰਕਾਰ ਅਦਾਰੇ ਦੋ ਧਿਰਾਂ ਵਿੱਚ ਵੰਡੇ ਪ੍ਰਤੱਖ ਦਿਖਣ ਲੱਗੇ। ਦਿੱਲੀ ਦੇ ਕਿਸਾਨ ਅੰਦੋਲਨ ਵਿੱਚ ਸਰਕਾਰੀ ਮੀਡੀਆ ਨੂੰ ਗੋਦੀ ਮੀਡੀਆ ਕਹਿ ਕੇ ਭੰਡਦੇ, ਆਪਣੇ ਆਪ ਨੂੰ ਪੰਜਾਬ ਪੱਖੀ ਕਹਿ ਕੇ ਆਪਣੇ ਚੈਨਲ ਖੜ੍ਹੇ ਕਰਨ ਵਾਲੇ ਧਾਕੜ ਪੱਤਰਕਾਰ ਚਿੰਤਕ ਸਾਨੂੰ ਦਿਸਦੇ ਹਨ। ਉਹਨਾਂ ਦੇ ਗਿਆਨ ਅਤੇ ਨਿਡਰਤਾ ਅੱਗੇ ਸਾਰੇ ਸਿਰ ਝੁਕਾਉਂਦੇ ਹਨ। ਹਰ ਤਰ੍ਹਾਂ ਨਾਲ ਲੋਕਾਂ ਨੇ ਬਹੁਤ ਪਿਆਰ ਦਿੱਤਾ। ਉਹਨਾਂ ਨੇ ਆਪਣੇ ਚੈਨਲ ਵੱਡੇ ਕੀਤੇ ਜਾਂ ਖਰਚੇ ਵੱਡੇ ਕੀਤੇ ਜਾਂ ਸਰਕਾਰੀ ਐਡ ਨਾਲ ਉਹ ਸਰਕਾਰ ਵੱਲ ਧੱਕੇ ਗਏ, ਇਹ ਤਾਂ ਉਹੀ ਜਾਣਨ। ਹੁਣ ਉਹ ਲੋਕਾਂ ਦੀਆਂ ਸਮੱਸਿਆਵਾਂ ਨੂੰ ਕੀ ਵਿਖਾਉਣਾ, ਸਰਕਾਰੀ ਇਸ਼ਤਿਹਾਰ ਹੀ ਵਿਖਾਉਣੇ। ਉਹਨਾਂ ਦੀ ਧਾਕੜ ਪੱਤਰਕਾਰੀ ਅਤੇ ਵਿਸ਼ਵੀ ਚਿੰਤਨ ਦੀ ਡੰਡੀ ਐਸੀ ਡੂੰਘੀ ਖੱਡ ਵਿੱਚ ਡਿੱਗੀ ਕਿ ਨਿੱਜੀ ਤੌਰ ਤੇ ਵੀ ਉਹ ਪ੍ਰੈਸ ਦੀ ਆਜ਼ਾਦੀ ਲਈ ਲਿਖ ਬੋਲ ਨਹੀਂ ਸਕੇ। ਸਵਾਲ ਇਹ ਵੀ ਬਣਦਾ ਹੈ ਕਿ ਅਸੀਂ ਮੁੱਦਿਆਂ ਨਾਲ ਖੜ੍ਹੇ ਹਾਂ ਜਾਂ ਪੱਤਰਕਾਰਾਂ ਨਾਲ। ਇਹ ਵੀ ਧੁੜਕੂ ਰਹਿੰਦਾ ਹੈ ਕਿ ਇਹ ਪੱਤਰਕਾਰ ਜੋ ਹੁਣ ਲੋਕ ਮੁੱਦੇ ਚੱਕ ਰਹੇ ਹਨ, ਕਿਤੇ ਸਰਕਾਰ ਦੇ ਪਾਲੇ ਵਿੱਚ ਨਾ ਡਿੱਗਣ। ਇਹ ਸਦਾ ਹੀ ਰਹਿੰਦਾ ਹੈ। ਅਸੀਂ ਲੋਕਾਂ ਦੀ ਗੱਲ ਕਰਦੀ ਧਿਰ ਪੱਤਰਕਾਰੀ ਹੀ ਚੁਣਨੀ ਹੁੰਦੀ ਹੈ। ਸਰਕਾਰ ਦੇ ਪੱਖ ਵਿੱਚ ਖੜ੍ਹੇ ਚੈਨਲ ਦੇ ਇੱਕ ਪੱਤਰਕਾਰ ਭਰਾ ਨੇ ਬਹੁਤ ਪਿਆਰ ਸਲੀਕੇ ਨਾਲ ਗੱਲ ਕਰਦਿਆਂ ਕਿਹਾ ਕਿ ਅਸੀਂ ਸਭ ਨਾਲ ਹਾਂ। ਮੈਂ ਫਲਾਨੇ ਚੈਨਲ ਤੋਂ ਬਠਿੰਡਾ ਪ੍ਰਤੀਨਿਧ ਹਾਂ। ਮੈਂ ਧਰਨੇ ਵਿੱਚ ਹੀ ਸੀ ਜਦੋਂ ਵੀਰ ਨੂੰ ਕਿਹਾ ਕਿ ਅਦਾਰੇ ਨੇ ਸਰਕਾਰ ਦੇ ਜ਼ਬਰ ਦੀ ਨਿਖੇਧੀ ਕੀਤੀ ਜਾਂ ਇਸ ਬਾਬਤ ਵਿਰੋਧ ਪ੍ਰਦਰਸ਼ਨ ਦੀ ਖਬਰ ਚਲਾਈ ਹੈ। ਕਹਿੰਦੇ ਇਹ ਅਦਾਰੇ ਨੇ ਵੇਖਣਾ ਹੈ। ਕਹਿੰਦੇ ਆਜ਼ਾਦ ਪੱਤਰਕਾਰਾਂ ਦੇ ਫੇਸਬੁੱਕ ਚੈਨਲ, ਯੂਟਿਊਬ ਚੈਨਲ ਹਨ, ਇਹਨਾਂ ਦਾ ਇੰਨਾ ਖਰਚਾ ਨਹੀਂ ਹੈ। ਸਾਡੇ ਅਦਾਰੇ ਦਾ ਵੱਡਾ ਕੰਮ ਹੈ, ਵੱਡੀ ਗਿਣਤੀ ਵਿੱਚ ਪੱਤਰਕਾਰਾਂ ਨਾਲ ਜੁੜੇ ਹਨ। ਮਤਲਬ ਆਜ਼ਾਦ ਪੱਤਰਕਾਰ ਸੰਘਰਸ਼ ਕਰ ਰਹੇ ਹਨ, ਵੱਡੇ ਅਦਾਰੇ ਨਹੀਂ। ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਹੀ ਚੱਲਣਾ ਪੈਂਦਾ ਹੈ। ਪਰ ਇੱਥੇ ਇਹਨਾਂ ਅਦਾਰਿਆਂ ਵਿੱਚ ਕੰਮ ਕਰਦੇ ਪੱਤਰਕਾਰ ਗਲਤ ਨੂੰ ਸਮਝਦੇ ਤਾਂ ਹਨ, ਪਰ ਹੱਥ ਬੰਨ੍ਹੇ ਹੋਏ ਹਨ। ਸਵਾਲ ਵੀ ਅਦਾਰਿਆਂ ਨੂੰ ਹੋ ਰਹੇ ਹਨ ਜਿਨ੍ਹਾਂ ਨੇ ਆਜ਼ਾਦ ਪੱਤਰਕਾਰੀ ਤੋਂ ਗੁਲਾਮ ਪੱਤਰਕਾਰੀ ਵਿੱਚ ਪੈਰ ਧਰਿਆ ਜਾਂ ਆਪਣੇ ਕੰਮ ਵੱਡਾ ਕਰਦੇ ਕਰਦੇ ਉਸ ਵਿੱਚ ਸਮਾ ਗਏ, ਜਿਸ ਨਾਲ ਟੱਕਰ ਲੈਣ ਦੇ ਦਾਅਵੇ ਕਰਦੇ ਸੀ, ਜਿਨ੍ਹਾਂ ਦੇ ਪੱਖ ਵਿੱਚ ਖੜ੍ਹਨ ਦੇ ਦਾਅਵੇ ਸਨ, ਰਹਿ ਗਏ। ਫਿਰ ਅਜਿਹੇ ਮਾਹੌਲ ਵਿੱਚ ਬੇਰੁਜ਼ਗਾਰਾਂ, ਅਰਧ ਬੇਰੁਜ਼ਗਾਰਾਂ, ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਨਸ਼ਿਆਂ, ਪੜ੍ਹਾਈ, ਸਿਹਤ ਸੇਵਾਵਾਂ, ਮਤਲਬ ਲੋਕਾਂ ਦੀ ਠੋਕਵੀਂ ਗੱਲ ਕਿਹੜੇ ਅਦਾਰੇ ਕਰ ਰਹੇ ਹਨ? ਸਰਕਾਰੀ ਏਡਡ ਮੀਡੀਆ ਬਨਾਮ ਲੋਕ ਪੱਖੀ ਮੀਡੀਆ ਵਿੱਚੋਂ ਕਿਸੇ ਇੱਕ ਨੂੰ ਚੁਣਨਾ ਪਊਗਾ। ਜਦੋਂ ਸਰਕਾਰੀ ਏਡਡ ਮੀਡੀਆ ਨੂੰ ਦੇਣ ਲਈ ਸਰਕਾਰ ਕੋਲ ਕਰੋੜਾਂ ਦਾ ਬਜਟ ਹੈ, ਆਪਣੇ I T cell ਹਨ। ਦੂਜੇ ਪਾਸੇ ਲੋਕ ਪੱਖੀ ਮੀਡੀਆ ਜੋ ਸਰਕਾਰੀ ਇਸ਼ਤਿਹਾਰਾਂ ਦੀ ਥਾਂ ਲੋਕਾਂ ਦੀਆਂ ਸਮੱਸਿਆਵਾਂ ਦੀ ਗੱਲ ਕਰਦਾ ਹੈ, ਉਹਨਾਂ ਪੱਤਰਕਾਰਾਂ ਨੂੰ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ ਡਰਾਇਆ ਧਮਕਾਇਆ ਜਾ ਰਿਹਾ ਹੈ। ਲੋਕ ਪੱਖੀ ਮੀਡੀਆ ਦੀ ਮਦਦ ਲਈ ਲੋਕਾਂ ਨੂੰ ਹਰ ਤਰ੍ਹਾਂ ਨਾਲ ਅੱਗੇ ਆਉਣਾ ਪਏਗਾ। ਅਲਟਰਨੇਟਿਵ ਮੀਡੀਆ ਇਵੇਂ ਹੀ ਉਸਰਦਾ ਹੈ। ਸੋ ਇਹ ਉਹਨਾਂ ਨੇ ਆ ਜਿਹੜਾ ਉਹ ਪੋਸਟ ਲਿਖੀ ਸੀਗੀ ਤੇ ਨਾਲ ਹੀ ਆ ਜਿਹੜਾ ਆਪਣੇ ਆ ਜਿਹੜਾ ਪੋਸਟਰ ਵੀ ਆ ਜਿਹੜਾ ਸਾਂਝਾ ਕੀਤਾ। ਪਰ ਗੱਲ ਇਹ ਹੈਗੀ ਆ ਕਿ ਲੋਕ ਵੀ ਆ ਜਿਹੜੇ ਸਭ ਕੁਝ ਜਾਣਦੇ ਆ, ਸਭ ਕੁਝ ਦੇਖਦੇ ਹੈਗੇ ਆ।
ਕਿਹੜੇ ਮੀਡੀਆ ਪਲੇਟਫਾਰਮ ਦੇ ਉੱਤੇ ਆ ਜਿਹੜਾ ਕਿਹਨਾਂ ਦੀ ਗੱਲ ਹੁੰਦੀ ਆ, ਕਿਹੜੇ ਮੀਡੀਆ ਪਲੇਟਫਾਰਮ ਦੇ ਉੱਤੇ ਆਮ ਲੋਕ ਦੇਖਣ ਨੂੰ ਮਿਲਦੇ ਹੈਗੇ, ਕਿਹੜੇ ਮੀਡੀਆ ਪਲੇਟਫਾਰਮ ਦੇ ਉੱਤੇ ਆ ਜਿਹੜੇ ਸਿਰਫ ਤੇ ਸਿਰਫ ਖਾਸ ਲੋਕ ਦੇਖਣ ਨੂੰ ਮਿਲਦੇ ਹੈ, ਕਿਹੜੇ ਮੀਡੀਆ ਅਦਾਰੇ ਦੇ ਉੱਤੇ ਆ ਜਿਹੜਾ ਵਿਸ਼ੇਸ਼ ਧਿਰਾਂ ਹੀ ਆਉਂਦੀਆਂ ਹੈਗੀਆਂ, ਕਿਹੜੇ ਮੀਡੀਆ ਅਦਾਰੇ ਦੇ ਉੱਤੇ ਆ ਜਿਹੜਾ ਆਮ ਲੋਕ ਆਉਂਦੇ ਹੈਗੇ, ਕਿਹੜੇ ਮੀਡੀਆ ਅਦਾਰਿਆਂ ਦੇ ਉੱਤੇ ਆ ਜਿਹੜਾ ਸਿਰਫ ਤੇ ਸਿਰਫ ਕਿਹਨਾਂ ਦਾ ਗੁਣਗਾਨ ਕੀਤਾ ਜਾਂਦਾ ਹੈਗਾ, ਇਹ ਲੋਕਾਂ ਨੂੰ ਵੀ ਚੰਗੀ ਤਰ੍ਹਾਂ ਪਤਾ ਹੈਗਾ, ਲੋਕ ਵੀ ਚੰਗੀ ਤਰ੍ਹਾਂ ਜਾਣਦੇ ਹੈਗੇ ਕਿਹੜੇ ਮੀਡੀਆ ਦੇ ਉੱਤੇ ਆ ਜਿਹੜਾ ਪੰਜਾਬ ਦਾ ਸਾਡਾ ਐਸਸੀ ਜੋ ਕਿ ਪੈਂਤੀ ਪਰਸੈਂਟ ਆਬਾਦੀ ਹੈਗੀ ਆ ਉਹ ਦਿਖਦਾ ਹੈਗਾ, ਕਿਹੜੇ ਮੀਡੀਆ ਦੇ ਉੱਤੇ ਆ ਜਿਹੜਾ ਕੁਛ ਕੁ ਚੰਦ ਘਰਾਣੇ ਹੀ ਦਿਖਦੇ ਹੈਗੇ ਆ ਜਿਨ੍ਹਾਂ ਦੇ ਚੰਗੇ ਸੈਟਲਡ ਬਿਜ਼ਨਸ ਹੈਗੇ, ਕਿੰਨਾ ਮੀਡੀਆ ਚੈਨਲਾਂ ਦੇ ਉੱਤੇ ਆ ਜਿਹੜਾ ਸਿਰਫ ਤੇ ਸਿਰਫ ਫਿਲਮਾਂ ਦੀਆਂ ਐਡਾਂ ਹੁੰਦੀਆਂ, ਕਿਹੜੇ ਮੀਡੀਆ ਚੈਨਲਾਂ ਦੇ ਉੱਤੇ ਆ ਜਿਹੜਾ ਕਿਸਾਨਾਂ ਦੇ ਧਰਨੇ ਕਵਰ ਹੁੰਦੇ ਹੈਗੇ, ਇਹ ਲੋਕਾਂ ਨੂੰ ਵੀ ਚੰਗੀ ਤਰ੍ਹਾਂ ਦਿਖਦਾ ਹੈਗਾ। ਸੋ ਲੋਕਾਂ ਨੇ ਆਪਦੇ ਹਿਸਾਬ ਦੇ ਨਾਲ ਹੀ ਆਪੇ ਚੁਣ ਲੈਣਾ ਹੈਗਾ। ਸੋ ਕਿਤੇ ਨਾ ਕਿਤੇ ਪਰ ਇਹ ਜੋ ਮੀਡੀਆ ਦੀ ਜੰਗ ਛਿੜੀ ਹੋਈ ਆ, ਇਹ ਵੀ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਹੈਗਾ। ਸੋ ਕਿਤੇ ਨਾ ਕਿਤੇ ਲੋਕਾਂ ਨੂੰ ਆ ਜਿਹੜਾ ਖੁਦ ਆਪਣਾ ਮੀਡੀਆ ਜਿਹੜਾ ਆਪ ਚੁਣਨਾ ਪਊਗਾ, ਕਿਹੜੇ ਬੰਦੇ ਆ ਜਿਹੜੇ ਲੋਕਾਂ ਦੀ ਗੱਲ ਕਰਦੇ, ਕਿਹੜੇ ਲੋਕ ਆ ਜਿਹੜੇ ਕਿਹੜੇ ਬੰਦੇ ਜਿਹੜੇ ਜੋਕਾਂ ਦੀ ਗੱਲ ਕਰਦੇ ਹੈਗੇ ਆ, ਇਹ ਲੋਕਾਂ ਨੇ ਆਪਣੇ ਆਪ ਹੀ ਆ ਜਿਹੜਾ ਉਹ ਚੁਣ ਲੈਣਾ ਹੈਗਾ। ਬਾਕੀ ਤੁਹਾਨੂੰ ਦੱਸ ਦਈਏ ਕਿ ਕੋਈ ਵੀ ਮੀਡੀਆ ਅਦਾਰਾ ਜਾਂ ਪੱਤਰਕਾਰ ਆ ਜਿਹੜਾ ਉਹ ਭਾਵੇਂ ਇਹ ਗੱਲ ਆਖੀ ਜਾਂਦੀ ਹੈਗੀ ਆ, ਬਹੁਤ ਸਾਰੇ ਲੋਕ ਆ ਜਿਹੜੇ, ਬਹੁਤ ਸਾਰੇ ਪੱਤਰਕਾਰ ਆ ਜਿਹੜੇ ਉਹ ਨਿਰਪੱਖਤਾ ਦਾ ਮਖੌਟਾ ਚੜ੍ਹਾ ਕੇ ਆ ਜਿਹੜਾ ਉਹ ਪੱਤਰਕਾਰੀ ਕਰ ਰਹੇ ਹੈਗੇ, ਪਰ ਨਿਰਪੱਖਤਾ ਦੀ ਆੜ ਦੇ ਵਿੱਚ ਆ ਜਿਹੜਾ ਉਹ ਤਕੜੇ ਲੋਕਾਂ ਦਾ ਹੀ ਆ ਜਿਹੜਾ ਹਮੇਸ਼ਾ ਪੱਖ ਪੂਰਿਆ ਜਾਂਦਾ ਹੈਗਾ। ਹੁਣ ਜੇਕਰ ਮੰਨ ਲਾ ਵੀ ਦੋ ਵਿਅਕਤੀ, ਇੱਕ ਵਿਅਕਤੀ ਪੂਰਾ ਤਕੜਾ ਹੋਵੇ ਤੇ ਇੱਕ ਬਿਲਕੁਲ ਮਾੜਾ ਹੋਵੇ, ਜੇਕਰ ਉਹ ਆਪਸ ਦੇ ਵਿੱਚ ਲੜ ਰਹੇ ਹੈਗੇ ਆ ਤਾਂ ਤੀਜਾ ਬੰਦਾ ਜੇਕਰ ਖੜ੍ਹ ਕੇ ਇਹ ਕਵੇ ਕਿ ਮੈਂ ਨਿਰਪੱਖ ਆ, ਮੈਨੂੰ ਇਹਨਾਂ ਦੀ ਲੜਾਈ ਦੇ ਨਾਲ ਕੋਈ ਮਸਲਾ ਨਹੀਂਗਾ, ਨਾ ਮੈਂ ਤਕੜੇ ਦੇ ਹੱਕ ਦੇ ਵਿੱਚ ਖੜ੍ਹਾ, ਨਾ ਮੈਂ ਮਾੜੇ ਦੇ ਹੱਕ ਦੇ ਵਿੱਚ ਖੜ੍ਹਾ, ਸੋ ਮੈਂ ਨਿਰਪੱਖ ਹਾਂ। ਜੇਕਰ ਉਹ ਇਹ ਕਹਿ ਕੇ ਪਾਸੇ ਹੋ ਜਾਊਗਾ ਕਿ ਮੈਂ ਨਿਰਪੱਖ ਹਾਂ, ਤਾਂ ਤੁਹਾਨੂੰ ਦੱਸ ਦਈਏ ਕਿ ਉਸ ਦਾ ਨਿਰਪੱਖ ਰਹਿਣਾ ਕਿਤੇ ਨਾ ਕਿਤੇ ਤਕੜੇ ਦੇ ਪੱਖ ਦੇ ਵਿੱਚ ਆ ਜਿਹੜਾ ਉਹ ਭੁਗਤ ਜੂਗਾ। ਸੋ ਕਿਤੇ ਨਾ ਕਿਤੇ ਜਿੰਨੇ ਵੀ ਚੈਨਲ ਹੈਗੇ ਪੰਜਾਬ ਦੇ ਵਿੱਚ ਉਹ ਕਿਸੇ ਨਾ ਕਿਸੇ ਵਿਸ਼ੇਸ਼ ਧਿਰ ਦੇ ਨਾਲ ਜੁੜੇ ਹੋਏ ਆ, ਕੁਛ ਚੈਨਲ ਆ ਜਿਹੜੇ ਉਹ ਲੈਫਟ ਦੇ ਨਾਲ ਜੁੜੇ ਹੋਏ ਆ, ਕੁਛ ਚੈਨਲ ਆ ਜਿਹੜੇ ਉਹ ਪੰਥਕ ਧਿਰਾਂ ਦੇ ਨਾਲ ਜੁੜੇ ਹੋਏ ਆ, ਕੁਛ ਚੈਨਲ ਆ ਜਿਹੜੇ ਉਹ ਸਰਕਾਰਾਂ ਦੇ ਨਾਲ ਜੁੜੇ ਹੋਏ ਆ, ਕੁਛ ਕਿਸੇ ਪਾਰਟੀ ਦਾ, ਕੋਈ ਕਿਸੇ ਪਾਰਟੀ ਦਾ। ਸੋ ਸਭ ਦੇ ਆਪਣੇ ਆਪਣੇ ਆ ਜਿਹੜੀਆਂ ਪੀਪਣੀਆਂ, ਆਪਣੇ ਆਪਣੇ ਰਾਗ ਹੈਗੇ ਆ। ਸੋ ਕਿਤੇ ਨਾ ਕਿਤੇ ਕੁਛ ਲੋਕਾਂ ਨੇ ਜੋ ਇਹ ਇਹਨਾਂ ਨੇ ਪ੍ਰੋਟੈਸਟ ਕੀਤਾ ਹੈਗਾ, ਜਿਨ੍ਹਾਂ ਦੇ ਵਿੱਚ ਲੋਕ ਆਵਾਜ਼ ਟੈਲੀਵਿਜ਼ਨ ਜਾਂ ਹੋਰ ਅਦਾਰੇ ਆਉਂਦੇ ਹੈਗੇ ਜਿਨ੍ਹਾਂ ਦੇ ਉੱਤੇ ਪਰਚਾ ਹੋਇਆ, ਜਾਂ ਉਸ ਦਿਨ ਜਿੰਨੇ ਵੀ ਪਹੁੰਚੇ ਹੈਗੇ, ਕਈਆਂ ਨੇ ਇਹ ਗੱਲ ਸਪਸ਼ਟ ਤੌਰ ਦੇ ਉੱਤੇ ਕਹੀ ਕਿ ਅਸੀਂ ਬਿਲਕੁਲ ਵੀ ਨਿਰਪੱਖ ਨਹੀਂ ਗੇ, ਅਸੀਂ ਉਸ ਉਹਨਾਂ ਲੋਕਾਂ ਦੀ ਗੱਲ ਕਰ ਰਹੇ ਹਾਂ ਜਿਹੜੇ ਕਿਤੇ ਨਾ ਕਿਤੇ ਦੱਬੇ ਕੁਚਲੇ ਆ। ਸੋ ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਵੀ ਇਹ ਤੈਅ ਕਰਨਾ ਪਊਗਾ ਕਿ ਕਿਹੜੇ ਲੋਕ ਕਿੰਨਾ ਲੋਕਾਂ ਦੀ ਗੱਲ ਕਰਦੇ ਤੇ ਕਿੰਨਾ ਲੋਕਾਂ ਨੂੰ ਆ ਜਿਹੜਾ ਅਸੀਂ ਅੱਗੇ ਲੈ ਕੇ ਆਉਣਾ ਤੇ ਕਿੰਨਾ ਲੋਕਾਂ ਨੂੰ ਜਿਹੜਾ ਪਿੱਛੇ ਧੱਕਣਾ ਹੈਗਾ। ਸੋ ਕਿਤੇ ਨਾ ਕਿਤੇ ਜਦੋਂ ਅਜਿਹੇ ਮੁੱਦਿਆਂ ਦੇ ਉੱਤੇ ਜੇਕਰ ਕੋਈ ਸਵਾਲ ਵੀ ਕਰਦਾ, ਪੱਤਰਕਾਰਾਂ ਨੂੰ ਵੀ ਕੋਈ ਸਵਾਲ ਕਰਦਾ, ਤਾਂ ਜੇਕਰ ਮੰਨੇ ਪਰਮੰਨੇ ਪੰਥਕ ਪੱਤਰਕਾਰ ਗਾਲਾਂ ਤੇ ਉਤਰ ਆਉਣਗੇ ਤਾਂ ਸਾਨੂੰ ਲੱਗਦਾ ਹੈਗਾ ਕਿ ਕਿਤੇ ਨਾ ਕਿਤੇ ਸਿੱਖੀ ਦੇ ਵਿੱਚ ਗਾਲਾਂ ਵਾਲੀ ਰਵਾਇਤ ਆ ਜਿਹੜੀ ਉਹ ਆਉਂਦੀ ਜਾ ਰਹੀ ਹੈਗੀ ਆ ਤੇ ਸਾਡਾ ਪੱਤਰਕਾਰ ਭਾਈਚਾਰਾ ਜਿਹੜਾ ਕਿਤੇ ਨਾ ਕਿਤੇ ਇਸ ਤੋਂ ਗੁਰੇਜ਼ ਕਰੂਗਾ। ਸੋ ਇੰਨੀ ਗੱਲਬਾਤ, ਮੈਂ ਬਰਾਜ ਮੋੜ, ਤੁਹਾਡਾ ਬਹੁਤ ਬਹੁਤ ਧੰਨਵਾਦ।